Gidderbaha ਦੇ ਰਹਿਣ ਵਾਲੇ ਕਰਨ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਰੂਪਨਗਰ Gidderbaha ਦੀ Canada ਦੇ ਟੋਰਾਂਟੋ ਸਕਾਰਬਿਊ ਵਿਖੇ ਆਪਣੇ ਹੀ ਕਮਰੇ ਵਿੱਚ ਭੇਤ ਭਰੀ ਹਾਲਤ ਵਿੱਚ ਮੌਤ ਹੋਣ ਦੀ ਖਬਰ ਹੈ। ਸੋ ਇਹ ਖਬਰ ਸੁਣਦਿਆਂ ਹੀ ਉਹਨਾਂ ਦੇ ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਪਰਿਵਾਰ ਵਿੱਚ ਮਾਤਮ ਛਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਕਰਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਕਰਨ ਸਿੰਘ ਕਰੀਬ 5 ਸਾਲ ਪਹਿਲਾਂ ਹੀ Canada ਗਿਆ ਸੀ ਅਤੇ 8 ਜਨਵਰੀ 2024 ਨੂੰ Gidderbaha ਸਥਿਤ ਆਪਣੇ ਘਰ ਵਾਪਸ ਆਉਣਾ ਸੀ, ਪਰ ਸ਼ਨੀਵਾਰ ਨੂੰ 30 ਦਸੰਬਰ 2023 ਨੂੰ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਪੁੱਤਰ ਕਰਨ ਸਿੰਘ ਆਪਣੇ ਕਮਰੇ ਵਿੱਚ ਮਰਿਆ ਪਿਆ ਹੈ। ਸੋ ਉਸ ਦੀ ਮੌਤ ਹੋਈ ਹੈ ਅਤੇ ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਅਤੇ ਕਰਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਦੇ ਪੁੱਤਰ ਨੂੰ, ਉਹਨਾਂ ਦੀ ਮ੍ਰਿਤਕ ਦੇਹ ਨੂੰ ਇੱਥੇ ਭਾਰਤ ਵਾਪਸੀ ਲਿਆਉਣ ਵਿੱਚ ਸਾਡੀ ਸਹਾਇਤਾ ਕਰਨ, ਤਾਂ ਜੋ ਪਰਿਵਾਰਕ ਮੈਂਬਰ ਆਪਣੇ ਪੁੱਤਰ ਦੀ ਲਾਸ਼ ਨੂੰ ਲੈ ਕੇ ਉਸ ਦਾ ਅੰਤਿਮ ਸੰਸਕਾਰ ਕਰ ਸਕਣ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰੀਤ ਕੌਰ।
ਭੈਣ ਜੀ, ਕੀ ਨਾਂ ਸੀ ਬੇਟੇ ਦਾ ਤੇ ਕਦੋਂ ਗਿਆ ਸੀ?
ਕਰਨ ਸਿੰਘ। 5 ਸਾਲ ਹੋ ਗਏ ਮੇਰੇ ਬੱਚੇ ਨੂੰ ਗਏ ਨੂੰ। ਸਾਡੀਆਂ ਰੂਹਾਂ ਤਰਸ ਗਈਆਂ। ਮੇਰੀ ਬੇਨਤੀ ਹੈ Punjab ਸਰਕਾਰ ਕਿ ਉਹਦੀ ਬੋਡੀ ਇੱਥੇ ਲਿਆਂਦੀ ਜਾਵੇ, ਸਾਨੂੰ ਉਹਦੀ ਸ਼ਕਲ ਵਿਖਾਈ ਜਾਵੇ। ਮੈਂ ਬੇਨਤੀ ਕਰਦੀ ਸਾਡੀ ਵਿਛੜੀਆਂ ਰੂਹਾਂ ਨੂੰ, ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ। ਸਾਡੇ ਕੋਲੇ ਹੋਰ ਕੁਛ ਵੀ ਨਹੀਂ, ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। ਮੇਰੀ ਬੇਨਤੀ ਸੁਣੀ ਜਾਵੇ, ਮੇਰੀ ਬੇਨਤੀ ਸੁਣੀ ਜਾਵੇ, ਬਸ ਮੇਰੇ ਕੋਲੇ ਹੋਰ ਕੁਛ ਵੀ ਨਹੀਂ ਗਾ। ਸਾਡੀ ਮਦਦ ਕੀਤੀ ਜਾਵੇ। ਨਾ ਮੈਂ ਭੇਜਦੀ, ਨਾ ਜਾਂਦੇ ਨੂੰ ਵੇਖਣਾ ਪੈਂਦਾ। ਕਿਰਪਾ ਕਰ ਸਾਡੇ ਤੇ। ਬਸ ਇੰਨੀ ਬੋਲ ਸਕਦੀ ਹਾਂ।
ਹੁਣ ਚੱਲੀ ਜਾਂਦੀ।
ਇਹਦੇ ਬਾਰੇ ਮੇਰਾ ਬੱਚਾ ਮੇਰੇ ਝੋਲੇ 'ਚ ਪੈ ਜਾਵੇ। ਇੱਕ ਭੈਣ ਦੱਸ ਰਹੀ ਹੈ, ਇੱਕ ਪਿਓ ਨੂੰ ਮਿਲਣ ਨੂੰ ਤੜਪ ਰਿਹਾ ਹੈ। ਅਸੀਂ ਉਹਦੇ ਆਉਣ ਦੀ ਖੁਸ਼ੀ 'ਚ ਬਹੁਤ ਖੁਸ਼ ਸੀ। ਕਿਰਪਾ ਕਰੀ ਜਾਵੇ ਮੇਰੇ ਤੇ, ਜਾਂਦੀ ਵਾਰ ਮੇਰਾ ਪੁੱਤ ਮੈਨੂੰ ਮਿਲ ਜੇ ਰੱਬਾ। ਮੇਰਾ ਲਾਲ ਮੇਰੇ ਸੀਨੇ ਨਾਲ ਲਾ ਦੇ। ਉਹ ਸੁੱਖ ਪਈ ਗੱਲ ਹੈ।
ਸਾਨੂੰ ਮਾਂ ਦੀ ਦੁਖੀਆਂ ਦੀ ਮਾਂ ਦੀ ਪੁਕਾਰ ਸੁਣੀ ਆ। ਮੇਰਾ ਘਰ ਆਵੇ ਮੇਰੇ ਬੱਚੇ ਦੀ ਤਸਵੀਰ ਅਸੀਂ ਮੋਬਾਈਲ ਤੋਂ ਕੱਢ ਕੱਢ ਕੇ ਲਾਈ ਹੈ। ਅਸੀਂ ਤਰਸ ਗਏ ਉਸ ਦੀ ਰੂਹ ਨੂੰ। ਵੇਖੋ ਮੇਰੇ ਛੋਟਾ ਇੱਥੇ ਮੇਰਾ ਪੁੱਤ ਛੋਟਾ ਹੁੰਦਾ ਸੀ, ਇੱਥੇ ਵੱਡਾ ਹੋਇਆ। Canada ਨੇ ਮੇਰਾ ਪੁੱਤ ਖਾ ਲਿਆ।
ਦਾਰੂ ਵੇਚ ਲਿਆ ਵਿਚਾਰੇ।
ਮੈਂ Canada ਨੇ ਮੇਰਾ ਪੁੱਤ ਖਾ ਲਿਆ। ਰੱਬਾ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਰੁਲਾਂਗੇ। ਸਾਨੂੰ ਰੋਲਣ ਨੂੰ ਛੱਡ ਗਿਆ ਮੇਰਾ ਪੁੱਤ। ਅਸੀਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੇ।
ਮੰਮਾ, ਬਸ ਕਰੋ।
ਮੇਰੇ ਸੱਚੇ ਪੁੱਤ ਲਿਆ, ਮੇਰੇ ਘਰ ਲਿਆ।
ਮੰਮਾ, ਚੁੱਪ ਕਰ ਜਾਓ।
ਮੈਂ ਸੋਚਿਆ ਵੀ ਸਾਡੇ ਨਾਲ ਆਏ ਹੋਊਗਾ, ਅਸੀਂ ਬਾਜੇ ਗਾਜੇ ਨਾਲ welcome ਕਰਨਾ ਸੀ ਮੇਰੇ ਪੁੱਤ ਦਾ।
8 ਤਰੀਕ ਦੀ ਫਲਾਈਟ ਸੀ।
ਮੇਰੇ ਪੁੱਤ ਨੇ 10 ਤਰੀਕ ਨੂੰ ਮੇਰੇ ਸੀਨੇ ਨਾਲ ਲੱਗਣਾ ਸੀ। ਮੈਂ ਕੋਈ ਵੀਡੀਓ ਨਹੀਂ ਬਣਾਉਣੀ, ਬਸ ਕਰ ਦੋ, ਬਸ ਬਸ ਕਰ ਦੋ।
ਬੰਦ ਕਰ ਦੇ ਫਿਰ।
ਮੈਂ ਕੋਈ ਵੀਡੀਓ ਨਹੀਂ ਬਣਾਉਣੀ, ਮੈਨੂੰ ਕੋਈ ਵੀਡੀਓ ਨਹੀਂ ਚਾਹੀਦੀ, ਮੈਨੂੰ ਮੇਰਾ ਪੁੱਤ ਚਾਹੀਦਾ।
ਨਹੀਂ, ਬੰਦ ਕਰ ਦੇ ਫਿਰ।
ਮੈਂ ਵੀਡੀਓ ਨਹੀਂ ਬਣਾਉਣੀ। ਮੇਰਾ ਪੁੱਤ ਆਪ ਦਾਨ ਕਰਦਾ ਸੀ, ਅੱਜ ਮੈਨੂੰ ਲੋੜ ਪੈ ਗਈ। ਮੇਰਾ ਅੰਗਰੇਜ਼ਾਂ ਵਰਗਾ ਪੁੱਤ ਮੈਂ ਕਿੱਥੇ ਭੇਜਦਾ?
ਬੰਦ ਕਰ ਦੋ।
ਇਸ ਮਾਂ ਨੂੰ ਕਦੇ ਨਹੀਂ ਮਿਲਣਾ। ਅਸੀਂ ਤਰਸਾਂਗੇ, ਅਸੀਂ ਤਰਸਾਂਗੇ, ਉਹਦੀ ਰੂਹ ਦੇਖਣ ਨੂੰ ਤਰਸਾਂਗੇ। ਮੇਰੇ ਪੁੱਤ ਨੂੰ ਬਣਾ ਲਓ, ਇੰਨੇ ਦਿਨ ਸਬਰ ਨਹੀਂ ਹੋਣਾ ਮੇਰੇ ਤੋਂ। ਅਸੀਂ ਰੁਲਾਂਗੇ, ਸਾਡਾ ਬੁਢੇਪਾ ਰੋਲ ਗਿਆ।
ਮੇਰਾ ਬੁਢੇਪਾ ਰੋਲ ਗਿਆ ਮੇਰਾ ਪੁੱਤ। ਆਪਾਂ ਕਿਉਂ ਭੇਜਿਆ ਉਹਨੂੰ? ਮੈਂ ਬਾਜੇ ਘਰ ਜਾਣਾ ਭੇਜਿਆ ਸੀ। ਮੈਂ ਉਹਦੀ ਵੀਡੀਓ ਬਣਾਉਣੀ ਸੀ, ਉਹ ਨਾਲ ਹੁੰਦਾ।
ਬਸ ਕਰੋ ਅੰਮਾ। ਅੰਮਾ, ਬਸ ਕਰੋ। ਅੰਮਾ।
ਮੈਂ ਬਾਂਹ ਟੁੱਟ ਗਈ, ਮੇਰੇ ਢਿੱਡ 'ਚ ਖੋਹ ਪਈ ਜਾਂਦੀ ਆ,
ਮੰਮਾ, ਬਸ ਕਰੋ।
ਮੇਰੇ ਢਿੱਡ 'ਚ ਖੋਹ ਪਈ ਜਾਂਦੀ ਆ।
ਨਾ ਦਾਦੀ, ਬਸ।
ਮੇਰਾ ਕਰਨੇ, ਮੇਰੇ ਢਿੱਡ 'ਚ ਖੋਹ ਪਈ ਜਾਂਦੀ ਆ।
ਨਹੀਂ।
ਭੈਣੇ ਮੜਾ ਧਿਆਨ ਨਾਲ।
ਮੇਰੇ ਢਿੱਡ 'ਚ ਖੋਹ ਪਈ ਜਾਂਦੀ, ਮੈਨੂੰ ਭੁੱਖ ਲੱਗੀ ਪਈ ਆ।
ਮੰਮਾ।
ਮੰਮੀ, ਮੈਨੂੰ ਭੁੱਖ ਲੱਗੀ ਪਈ ਹੈ, ਮੇਰੇ ਘਰ ਦੀ ਭੁੱਖ ਲੱਗੀ। ਸਾਡੇ ਤੇ ਰੋਟੀ ਖਾਣੀ, ਮੇਰਾ ਪੁੱਤ ਖੋਇਆ। ਮੈਨੂੰ ਮੇਰੇ ਘਰ ਦੀ ਭੁੱਖ ਲੱਗੀ ਹੋਈ ਹੈ।
ਮੰਮਾ। ਮੰਮਾ।
ਅਸੀਂ 5 ਸਾਲਾਂ ਦੇ ਭੁੱਖੇ ਸੀ ਉਹਨੂੰ ਵੇਖਣ ਨੂੰ।
ਦੀਦੀ, ਦੀਦੀ ਜਾਓ।
ਭੈਣ ਜੀ, ਚੁੱਪ ਕਰਾਓ।
ਬਸ ਵੀਰੇ, ਬਸ ਬਸ
ਚੁੱਪ ਕਰ।
ਭੈਣੇ ਮੜਾ ਕੋਣੀ ਬਸ ਕਰ, ਬਸ ਕਰ।
ਬਸ ਭੈਣੇ, ਬਸ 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 ਵੀਰੇ, ਬਸ ਬਸ ਕਰ ਜਾ।
ਬਸ ਕਰਾਂਗੇ, ਵੀਡੀਓ ਨਾ ਬਣਾਓ ਮੇਰੀ।
ਬਸ ਵੀਰੇ, ਬਸ।
ਮੇਰਾ ਪੁੱਤ ਤਰਾਜ ਮੰਨੂਗਾ, ਉਹ ਮੈਨੂੰ ਕਿਤੇ ਕੁਝ ਮੰਗਣ ਨਹੀਂ
ਜੇ ਸਿਸਟਮ ਇੱਥੇ ਵਧੀਆ ਹੋਣ ਨਾ, ਕਾਹਨੂੰ ਬਾਹਰ
ਚੱਲ ਗੱਲ ਤਾਂ ਸੁਣ
ਦਿੰਦਾ ਸੀ।
ਭੇਜੀਏ?
ਪਹਿਲਾਂ ਭੈਣੇ, ਮੜਾ ਇੱਧਰ ਦੇਖ।
ਮੇਰੀ ਵੀਡੀਓ ਬੰਦ ਕਰ
ਗੱਲ ਸੁਣ ਲਓ।
ਗੱਲ ਸੁਣ ਲੈ, ਚੱਲ ਕੋਣੀ ਕਰੀ ਮੜਾ
ਦਿਓ।
ਗੱਲਾਂ ਕਰ।
ਮੇਰਾ ਪੁੱਤ ਮੈਨੂੰ ਇਹ ਜਦੋਂ ਮੰਗਣ ਨਹੀਂ ਦਿੰਦਾ ਸੀ, ਅੱਜ ਸਾਨੂੰ ਮੰਗਣਾ ਪੈ
ਆ, ਗੱਲਾਂ ਕਰ ਭੈਣੇ। ਕਰੀ ਮੜਾ ਕੋਈ ਗੱਲਾਂ ਕਰੋ।
ਡਿੰਪਲ,
ਮੇਰੀ ਗੱਲ ਸੁਣੀ, ਗੱਲ ਸੁਣੀ,
ਗਿਆ।
ਚੁੱਪ ਕਰ ਪੁੱਤ।
ਮੇਰੀ ਗੱਲ ਸੁਣ,
ਨਹੀਂ ਨਹੀਂ,
ਇੱਕ ਵਾਰ ਗੱਲ ਕਰ ਲੈ, ਚੱਲ ਕੋਣੀ ਗੱਲ ਕਰ ਲੈ।
ਮੇਰੀ ਗੱਲ ਸੁਣੀ, ਮੇਰੀ ਗੱਲ ਸੁਣ।
ਚੁੱਪ, ਚੁੱਪ ਕਰ, ਚੁੱਪ
ਮੇਰੀ ਵੀਡੀਓ ਬੰਦ ਕਰਾ ਦਿਓ।
ਆ
ਨਹੀਂ ਵੀਰੇ, ਬਸ ਨਹੀਂ
ਕਰ।
ਕੋਣੀ ਕੋਣੀ ਗੱਲ ਤਾਂ ਕਰ ਲੈ, ਕੋਈ ਗੱਲ ਨਹੀਂ, ਸਿਆਣੀ ਹੈ।
ਨਾ। ਜੇ ਸਿਸਟਮ ਇੱਥੇ ਵਧੀਆ ਹੋਣ ਨਾ, ਕਿਉਂ ਮਾਵਾਂ ਆਪਦੇ ਪੁੱਤਾਂ ਨੂੰ ਬਾਹਰ ਭੇਜਣ?
ਹਾਂ
ਇੱਥੇ ਵੀ ਨਸ਼ੇ ਹੈ,
ਇਹ ਭਗਵੰਤ ਮਾਨ ਨੂੰ ਇਹੀ, ਸਰਕਾਰ ਨੂੰ ਇਹੀ ਕਹਿੰਦੇ ਪੁੱਤ, ਕਿਉਂ ਮਾਵਾਂ ਦੇ ਪੁੱਤ
ਇੱਥੇ ਵੀ ਮੈਂ ਨਸ਼ਿਆਂ ਤੋਂ ਡਰਦੀ ਸੀ।
ਪੁੱਤ, ਤੇਰੇ ਨਾਲ ਹੋਰ ਬਹੁਤ ਸਹੀ ਹੋਣਗੇ।
ਭੇਜੇ ਜਾਣ, ਕਿਉਂ ਭੇਜੇ ਜਾਣ?
ਮੈਂ ਕਿਹਾ ਮੇਰਾ ਪੁੱਤ ਨਸ਼ੇ ਨਾ ਕਰਨ ਲੱਗ ਜੇ, ਮੈਂ ਉੱਥੇ ਭੇਜਦਾ।
ਸਰਕਾਰ ਨੂੰ ਇਹੀ ਅਪੀਲ ਕਰ ਪੁੱਤ ਵੀਰੇ ਕਿ ਜੇ ਇੱਥੇ ਸਾਰੇ ਸਿਸਟਮ ਸੇ ਕੋਈ ਮਾਂ ਨਾ ਭੇਜੇ ਆਪਦੇ ਪੁੱਤ ਨੂੰ, ਕੋਈ ਭੇਜੇ ਨਾ।
ਹਾਂ।
ਮੇਰੇ ਵਰਗੀ ਕੋਈ
ਸਹੀ ਗੱਲ ਹੈ।
ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਸੱਚੀ, ਅਸੀਂ ਤਾਂ ਇਹੀ ਮਾਵਾਂ ਕਹਿੰਦੀਆਂ ਨੇ ਵੀ ਕੋਈ ਵੀ ਜੇ ਇੱਥੇ ਸਰਕਾਰ ਸਿਸਟਮ ਸਹੀ ਹੋਣ ਬਹੁਤ ਵਧੀਆ।
ਮਾਂ
ਆਪਦੇ ਮਾਵਾਂ ਆਪਦੇ ਦਿਲ ਦੇ ਟੁਕੜੇ ਕਿਉਂ ਬਾਹਰ ਭੇਜੇ ਜਾਂਦੇ ਨੇ? ਕਾਹਦੇ ਵਾਸਤੇ Canada ਭੇਜੇ ਜਾਂਦੇ ਨੇ? ਆਹ ਹਾਲ ਵਾਸਤੇ।
ਬੁਢਾਪੇ ਦੀ ਲਾਠੀ ਹੁੰਦੀ ਹੈ ਬੱਚੇ, ਧੀਆਂ ਪੁੱਤ ਲਾਠੀ ਬਣਦੇ ਨੇ, ਪਰ ਆਹ ਤਾਂ ਲਾਠੀ ਬੱਚੇ ਤਾਂ ਤੋੜ ਦਿੰਦੇ ਨੇ ਜਮਾਂ ਦਿਲ ਜਾ ਕੇ। ਆਹ ਸਰਕਾਰ Punjab 'ਚੋਂ ਭੇਜ ਕੇ ਬੱਚੇ ਉਹ ਸਰਕਾਰਾਂ 'ਚ ਭੇਜਦੇ ਆ, ਉੱਥੇ ਲਾਸ਼ਾਂ ਆਉਂਦੀਆਂ ਬੱਚੇ ਦੀਆਂ। ਮਾਂ ਪਿਓ ਇਹ ਉਮੀਦ ਕਰਦੇ ਨੇ, ਇਹ ਉਮੀਦ ਕਰਦੇ ਨੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਵਾਰ ਕੇ ਵਧੀਆ ਭੇਜਣਾ ਬਾਹਰ ਜਾ ਕੇ। ਮੈਂ ਬਹੁਤ ਹੀ ਸਰਕਾਰ ਨੂੰ ਅਪੀਲ ਕਰਦੀ ਹਾਂ, ਹੇ ਭਗਵੰਤ ਮਾਨ ਜੀ, ਜੇ ਸਾਡੀ ਪੁਕਾਰ ਸੁਣਦੇ ਹੋ ਤਾਂ ਕਿਸੇ ਵੀ ਇਹ ਸਿਸਟਮ ਤੁਸੀਂ ਐਸਾ ਕਰੋ, ਕੋਈ ਭਗਵੰਤ ਮਾਨ ਜੀ ਕੋਈ ਐਸਾ ਸਿਸਟਮ ਕਰੋ ਵੀ ਇੱਥੋਂ ਦੇ Canada ਇੰਡੀਆ ਦੇ ਬੱਚੇ ਆਪਣੇ ਉੱਥੇ ਬਾਹਰ ਨਾ ਜਾਣ, ਨਾ Canada ਨਾ ਕਿਤੇ ਵੀ, ਇੱਥੇ ਕੰਮ ਕਾਰ ਨੌਕਰੀਆਂ ਮਿਲਣ। ਭਗਵੰਤ ਮਾਨ ਜੀ, ਮੇਰੀ ਇਹੀ ਬੇਨਤੀ ਹੈ ਤਨੋਂ ਮਨੋਂ ਵੀ ਇੱਥੇ ਕੰਮ ਕਾਰ ਬੱਚਿਆਂ ਨੂੰ ਮਿਲਣ, ਕੁੜੀਆਂ ਨੂੰ, ਮੁੰਡਿਆਂ ਨੂੰ, ਨਸ਼ਿਆਂ ਤੋਂ ਹਮੇਸ਼ਾ ਦੂਰ ਕੀਤੇ ਜਾਣ। ਅਤੇ ਹਮੇਸ਼ਾ ਮੈਂ ਇਹ ਗੱਲ ਕਹਿਣੀ ਹੈ ਕਿ ਕਦੇ ਵੀ ਆਪਦੀ ਮਾਂ ਆਪਦੇ ਦਿਲ ਦੇ ਟੁਕੜੇ ਨੂੰ ਬਾਹਰ ਨਹੀਂ ਭੇਜੂਗੀ। ਬਸ ਮੈਂ ਤਾਂ ਇਹੀ ਉਮੀਦ ਕਰਦੀ ਹਾਂ, ਇਹੀ ਚਾਹੁੰਦੀ ਹਾਂ, ਹਰੇਕ ਮਾਂ ਪਿਓ ਹੀ ਇਹੀ ਤੁਹਾਡੇ ਵਾਸਤੇ ਅਰਦਾਸ ਕਰੂਗਾ ਵੀ ਤੁਸੀਂ ਇਹ ਸਿਸਟਮ ਜ਼ਰੂਰ ਕਰੋ ਭਗਵੰਤ ਮਾਨ ਜੀ।
ਭੈਣ ਜੀ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਵੀ ਉਹਦੀ ਜਿਹੜੀ ਮਿੱਟੀ ਇੱਥੇ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਕਿ ਸਾਡਾ ਬੱਚਾ ਸਾਡੇ ਕੋਲ ਆ ਜਾਏ ਜਲਦੀ ਤੋਂ ਜਲਦੀ, ਅਸੀਂ ਆਪਣੇ ਬੱਚੇ ਨੂੰ ਮੂੰਹ ਵੇਖ ਲਈਏ ਲਾਸਟ ਵਾਰ। ਬਸ ਇਹੀ ਚਾਹੁੰਦੇ ਹਾਂ ਅਸੀਂ ਕਿ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਉਹਦੇ ਬੱਚੇ ਦਾ ਮੂੰਹ ਵੇਖ ਲਈਏ ਬਸ।
Sanjhi Soch ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਤਰਸੇਮ ਟੁੱਡੀ ਦੀ ਰਿਪੋਰਟ।